ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਸਾਡਾ ਜੋ ਵੀ ਹਰ ਤਰ੍ਹਾਂ ਦੇ ਲੋਕ ਨੇ, ਅੱਜ ਵੱਡੇ ਪੱਧਰ ਤੇ ਮਨਾਉਂਦੇ ਨਜ਼ਰ ਆ ਰਹੇ ਆ। ਤੇ ਅੱਜ ਅਸੀਂ ਮਨੁੱਖੀ ਅਧਿਕਾਰ ਮਾਰਚ ਗੁਰੂ ਕੇ ਮਹਿਲ, ਗੁਰੂ ਸਾਹਿਬ ਜੀ ਦੇ ਪਾਵਨ ਜਨਮ ਸਥਾਨ, ਪ੍ਰਕਾਸ਼ ਸਥਾਨ ਤੋਂ ਲੈ ਕੇ ਤੇ ਅੰਮ੍ਰਿਤਸਰ ਸਾਹਿਬ ਅੱਜ ਡੀਸੀ ਦਫ਼ਤਰ ਤੱਕ ਲੈ ਕੇ ਆਏ ਹਾਂ ਅਰਦਾਸ ਕਰਕੇ। ਸਾਡਾ ਮਕਸਦ ਕੇਵਲ ਇਹ ਹੈ ਕਿ ਸਰਕਾਰਾਂ ਨੂੰ ਨਗਰ ਕੀਰਤਨ ਮਨਾਉਣ ਦੀ ਗੱਲ ਜਾਂ ਵੱਡੇ ਵੱਡੇ ਜਲਸੇ ਕਰਨ ਦੀ ਗੱਲ ਨੂੰ ਅਸੀਂ ਤਾਂ ਮੰਨੀਏ ਜੇ ਸਰਕਾਰਾਂ ਵਾਕਈ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਨੁੱਖੀ ਅਧਿਕਾਰਾਂ ਨੂੰ ਮੁੱਖ ਰੱਖ ਕੇ ਕਰ ਰਹੀਆਂ ਨੇ, ਚਾਹੇ ਕੇਂਦਰ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ, ਚਾਹੇ ਸ਼੍ਰੋਮਣੀ ਕਮੇਟੀ ਹੈ, ਚਾਹੇ ਜਥੇਦਾਰ ਨੇ, ਚਾਹੇ ਬਾਬਾ ਜੀ ਦਾ ਸਾਡਾ ਬਾਬਾਵਾਦ ਹੈ, ਤੇ ਚਾਹੇ ਸਾਡੇ ਰਾਗੀ ਢਾਡੀ ਕਥਾ ਕੀਰਤਨ ਕਰਨ ਵਾਲੇ ਲੋਕ ਨੇ, ਜੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਮਰਪਿਤ ਨੇ ਤੇ ਫਿਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਿਨ੍ਹਾਂ ਕਿਤਾਬਾਂ ਦੇ ਵਿੱਚ ਕਿਤੇ ਧਾੜਵੀ ਤੇ ਕਿਤੇ ਕਈ ਕੁਝ ਲਿਖਿਆ ਹੋਇਆ ਹੈ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਆਪ ਛਾਪੀਆਂ ਨੇ। ਆ ਸਿੱਖ ਇਤਿਹਾਸ ਜਿਹੜਾ ਹੈ ਇਹ ਸ਼੍ਰੋਮਣੀ ਕਮੇਟੀ ਦਾ ਛਾਪਿਆ ਹੋਇਆ ਹਿੰਦੀ ਦੀ ਕਿਤਾਬ ਦੇ ਵਿੱਚ ਗੁਰੂ ਸਾਹਿਬਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਇਹਦੇ ਵਿੱਚ। ਫਿਰ ਇਸ ਨੂੰ ਨੰਗਾ ਕੀਤਾ ਗਿਆ ਭਾਈ ਬਲਦੇਵ ਸਿੰਘ ਸਿਰਸਾ ਹੋਣਾਂ ਵੱਲੋਂ, ਕਈ ਸਾਲਾਂ ਤੋਂ ਲੜਾਈ ਲੜੀ ਗਈ। ਕਿਉਂ ਨਾ ਹੋਵੇ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਸਭ ਤੋਂ ਪਹਿਲਾਂ ਇਹ ਸਕੰਜਾ ਕਸੇ ਕਿ ਇਹ ਕਿਤਾਬਾਂ ਕਿਹਨੇ ਛਾਪੀਆਂ, ਉਹ ਕਿੱਥੇ ਨੇ, ਤੇ ਹੁਣ ਅੱਗੇ ਸੋਧ ਕੇ ਉਹਨਾਂ ਕਿਤਾਬਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਸਹੀ ਰੂਪ ਵਿੱਚ ਜਿਹੜਾ ਇਤਿਹਾਸ ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਕਰਨ ਵਾਲਾ ਉਹ ਯੂਨੀਵਰਸਿਟੀ, ਸਕੂਲ, ਕਾਲਜਾਂ 'ਚ ਲਾਗੂ ਕੀਤਾ ਜਾਵੇ। ਔਰ ਇਹ ਪ੍ਰਸ਼ਾਸਨ ਤੌਰ ਤੇ ਇਹ ਗਾਈਡਲਾਈਨ ਚਾਹੀਦੀ ਹੈ। ਤਿੰਨ ਸੌ ਅਠਾਈ ਪਾਵਨ ਸਰੂਪ ਚੋਰੀ ਹੋਏ, ਉਹਨਾਂ ਦਾ ਕੋਈ ਇਨਸਾਫ ਨਹੀਂ, ਜਦ ਕਿ ਡੀਜੀਪੀ ਪੰਜਾਬ ਨੂੰ ਹਾਈ ਕੋਰਟ ਦੇ ਆਰਡਰ ਹੋਏ ਨੇ। ਜਾਂ ਤਾਂ D G P Punjab order high court ਤੋਂ ਵੱਡੇ ਨੇ ਵੀ ਮਹੀਨਾ ਮਹੀਨਾ ਜਵਾਬ ਦੇਣਾ ਮੁਨਾਸਬ ਨਹੀਂ ਸਮਝਦੇ, ਤੇ ਹਾਈ ਕੋਰਟ ਨੂੰ ਦੁਬਾਰੇ ਤਰੀਕ ਪਾ ਕੇ ਡੀਜੀਪੀ ਨੂੰ ਬੁਲਾਉਣਾ ਪੈਂਦਾ। ਤੀਸਰੇ ਪਾਸੇ ਸਰਕਾਰਾਂ ਕਹਿਣ ਨੂੰ ਇਹ ਦੂਜੇ ਪਾਸੇ ਇਹਨਾਂ ਦੇ ਵਿਰੋਧ 'ਚ ਬੈਠੀਆਂ ਨੇ, ਪਰ ਇਕੱਠੇ ਭੁਗਤਣੇ ਨੇ ਗੁਰੂ ਸਾਹਿਬ ਜੀ ਦੇ ਖਿਲਾਫ। ਅਸੀਂ ਗੁਰੂ ਸਾਹਿਬ ਜੀ ਦੇ ਉਸ ਇਨਸਾਫ ਲਈ ਤੇ ਮਨੁੱਖੀ ਅਧਿਕਾਰ ਜਿਹੜੇ ਅੱਜ ਤੁਸੀਂ ਪੰਜਾਬ ਦੇ ਜਾਂ ਭਾਰਤ ਦੇ ਹਾਲਾਤ ਵੇਖ ਸਕਦੇ ਹੋ, ਕਿਵੇਂ ਟਕੇ ਟਕੇ ਦੇ ਬੰਦੇ ਚੰਗੇ ਚੰਗੇ ਬੰਦਿਆਂ ਨੂੰ ਗੋਲੀ ਮਾਰ ਕੇ ਨਿਕਲ ਜਾਂਦੇ ਨੇ। ਇਹ ਤੇ ਪਤਾ ਲੱਗ ਜਾਂਦਾ ਹੈ ਵੀ ਫਲਾਣਾ ਬੰਦਾ ਗੋਲੀ ਮਾਰ ਕੇ ਮਾਰ ਦਿੱਤਾ, ਇਹ ਨਹੀਂ ਪਤਾ ਲੱਗਦਾ ਮਾਰ ਕੇ ਕੌਣ ਗਿਆ ਸੀ, ਉਹਨੂੰ ਸਜ਼ਾ ਕੀ ਦਿੱਤੀ ਤੇ ਉਹਦੇ ਪੁਖਤਾ ਪ੍ਰਬੰਧ ਕੀ ਕੀਤੇ। ਇੱਥੇ ਕਦੀ ਕਿਸੇ ਨੂੰ ਕੁੱਟਿਆ ਮਾਰਿਆ ਜਾਂਦਾ, ਲੁੱਟਿਆ ਜਾਂਦਾ, ਜਾਨ ਮਾਲ ਇੱਜ਼ਤ ਦਾ ਖਤਰਾ ਜਿਹੜਾ ਔਰੰਗਜ਼ੇਬ ਵੇਲੇ ਬਣਿਆ ਸੀ ਅੱਜ ਵੀ ਬਣਿਆ ਹੋਇਆ। ਤੇ ਇਹ ਹੱਲ ਕਿਵੇਂ ਹੋਊ? ਕੱਲਾ ਤੁਹਾਡੇ ਨਗਰ ਕੀਰਤਨਾਂ ਨੇ ਹੱਲ ਨਹੀਂ ਕੱਢਣਾ। ਨਗਰ ਕੀਰਤਨ ਇਹ ਤੁਹਾਡੇ ਸਮਾਗਮ, ਵੱਡੇ ਵੱਡੇ ਇਕੱਠ, ਜੇ ਗੁਰੂ ਤੇਗ ਬਹਾਦਰ ਸਾਹਿਬ ਦੇ ਨਕਸ਼ੇ ਕਦਮ ਚੱਲਣ ਨੂੰ ਤਿਆਰ ਨਹੀਂ ਤਾਂ ਮਾਫੀ ਦਿਓ, ਇਹ ਵੋਟ ਤੇ ਨੋਟ ਦੀ ਰਾਜਨੀਤੀ ਹੋ ਰਹੀ ਹੈ, ਡਰਾਮਾ ਹੋ ਰਿਹਾ ਹੈ। ਤੇ ਸਾਡੇ ਭਾਰਤ, ਪੰਜਾਬ ਤੇ ਪੰਥ ਵਾਸੀਆਂ ਨੂੰ ਇਹਨਾਂ ਮਸੰਦਾਂ ਤੋਂ ਸੁਚੇਤ ਹੋਣ ਦੀ ਜ਼ਰੂਰਤ ਹੈ।
ਮੈਂ ਅੱਜ ਜਿਹੜਾ ਪੱਤਰ ਦੇ ਕੇ ਚੱਲਿਆ, ਮੈਂ ਸਾਰੇ ਭਰਾਵਾਂ ਨੂੰ ਮੇਲ ਪਾ ਦਿੰਦਾ, ਉਹ ਹੂਬਹੂ ਤੁਸੀਂ ਉਹਨੂੰ ਛਾਪ ਦਿਓ, ਹੀ ਮੇਰੀ ਸਟੇਟਮੈਂਟ ਹੈ।
ਅੱਛਾ, ਥੋੜਾ ਬੋਲ ਕੇ ਦੱਸ ਦਿਓ, ਨਗਰ ਲਾਅ ਐਂਡ ਆਰਡਰ ਨਾਲ ਨਗਰ ਕੀਰਤਨ ਦਾ ਕੀ ਤਾਲੁਕ ਹੈ?
ਲਾ ਐਂਡ ਆਰਡਰ ਨਾਲ ਹੀ ਤੇ ਤਾਲੁਕ ਹੈ, ਹੋਰ ਕਾਹਦੇ ਨਾਲ ਤਾਲੁਕ ਹੈ? ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਮਹੂਰੀਅਤ, ਸੰਵਿਧਾਨ, ਕਾਨੂੰਨ, ਲੋਕਾਂ ਦੇ ਹੱਕਾਂ ਹਕੂਕਾਂ ਲਈ ਲੜੇ ਨੇ, ਉਹਦੇ ਲਈ ਮਰੇ ਨੇ। ਤੇ ਅੱਜ ਲੋਕਾਂ ਦੇ ਹੱਕ ਹਕੂਕ ਕਿੰਨੇ ਕੁ ਬਹਾਲ ਨੇ, ਮੇਰੇ ਤੋਂ ਵੱਧ ਲੋਕ ਤੇ ਮੀਡੀਆ ਜਾਣਦਾ ਹੈ।
ਕੀ ਹੋ ਕੀ ਰਿਹਾ ਅੱਜ ਕੱਲ੍ਹ?
ਤੁਹਾਡੇ ਸਾਹਮਣੇ ਹੀ ਹੈ ਜੀ, ਜਿੱਥੇ ਗੁਰੂ ਸਾਹਿਬ ਤੇ ਹਮਲੇ ਹੋ ਜਾਣ ਔਰ ਲੋਕਾਂ ਦੀ ਜਾਨ ਮਾਲ ਇੱਜ਼ਤ ਚਲੀ ਜਾਏ ਤੇ ਪੰਜ ਪੰਜ ਦਿਨ ਦੇ ਨਿਆਣੇ ਚੁੱਕ ਕੇ ਹੁਸ਼ਿਆਰਪੁਰ ਉਹ ਭਈਆਵਾਦ ਅੱਤਵਾਦ ਨੇ ਮਾਰ ਦਿੱਤੇ ਨੇ। ਮੈਂ ਪ੍ਰਵਾਸੀਆਂ ਦੇ ਖਿਲਾਫ ਨਹੀਂ ਆ, ਮੈਂ ਕਿਸੇ ਭਈਏ ਦੇ ਖਿਲਾਫ ਨਹੀਂ ਆ, ਪਰ ਉਹ ਪੰਜ ਵਰਿਆਂ ਦੇ ਬੱਚੇ ਨੇ ਕੀ ਵਿਗਾੜਿਆ ਸੀ? ਇਹਦਾ ਮਤਲਬ ਉਹ ਮਜ਼ਦੂਰ ਦਾ ਮੁੰਡਾ ਸੀ ਤਾਂ ਨਹੀਂ ਕੁਸਕੇ। ਤੇ ਜੇ ਕਿਸੇ ਹੋਰ ਬੁੱਢਾ ਵੀ ਮਾਰਿਆ ਹੁੰਦਾ ਕਿਸੇ ਦਾ, ਸਾਰਾ ਟੱਬਰ ਤੇ ਸਾਰੇ ਲੋਕ ਸੜਕਾਂ ਤੇ ਆ ਜਾਂਦੇ। ਪੰਜ ਵਰਿਆਂ ਦੇ ਬੱਚੇ ਨੂੰ ਚੁੱਕ ਕੇ ਹਰਬੀਰ ਸਿੰਘ ਨੂੰ ਉਹਦੇ ਨਾਲ ਦੁਸ਼ਕਰਮ ਕੀਤਾ ਤੇ ਉਹਦੇ ਪਿੱਛੋਂ ਦੀ ਸਰੀਆ ਪਾ ਕੇ ਮੂੰਹ ਦੀ ਕੱਢਿਆ, ਉਹਦਾ ਕਸੂਰ ਕੀ ਸੀ ਪੰਜ ਵਰਿਆਂ ਦੇ ਬੱਚੇ ਦਾ? ਉਹ ਬਾਕੀ ਕਿੰਨੀਆਂ ਘਟਨਾਵਾਂ, ਕਿੰਨੀਆਂ ਕੁੜੀਆਂ ਚੁੱਕ ਕੇ ਵੇਚੀਆਂ ਤੇ ਮਾਰੀਆਂ, ਕਿੰਨਿਆਂ ਨਾਲ ਦੁਸ਼ਕਰਮ ਕੀਤੇ ਤੁਹਾਡੇ ਸਾਹਮਣੇ, ਔਰ ਕਿੰਨਿਆਂ ਦੇ ਘਰ ਰੋਜ਼ ਲੁੱਟੇ ਜਾਂਦੇ ਨੇ, ਕਿੰਨਿਆਂ ਨੂੰ ਗੋਲੀਆਂ ਵੱਜ ਰਹੀਆਂ ਨੇ। ਇੱਥੇ ਪਤਾ ਨਹੀਂ ਲੱਗਦਾ ਮੈਂ ਕਚਹਿਰੀ ਚੋਂ ਬਾਹਰ ਨਿਕਲਣਾ ਕਿ ਨਹੀਂ ਨਿਕਲਣਾ, ਕਿੰਨੇ ਬੰਦੇ ਖੜੇ ਹੋਣੇ ਨੇ ਗੋਲੀ ਮਾਰਨ ਵਾਸਤੇ। ਇਹ ਕਾਹਦਾ ਲਾਅ ਐਂਡ ਆਰਡਰ ਹੈ ਜੀ? ਇਸ ਲਈ ਲਾਅ ਐਂਡ ਆਰਡਰ ਜਿਹੜਾ ਆ ਉਹਦੀ ਇੱਥੇ ਤਰਜਮਾਨੀ ਨਹੀਂ ਆ ਜਿਹੜੀ ਕਿ ਸਰਕਾਰਾਂ ਦੀ ਬਣਦੀ ਸੀ। ਤੇ ਸਰਕਾਰਾਂ ਦਾ ਧਿਆਨ ਜਿਹੜਾ ਹੈ ਵੋਟ ਤੇ ਨੋਟ ਦੀ ਰਾਜਨੀਤੀ ਤੇ ਆ। ਮੈਂ ਉਹਨਾਂ ਦਾ ਧਿਆਨ ਜਿਹੜਾ ਹੈ ਉਹ ਗੁਰੂ ਤੇਗ ਬਹਾਦਰ ਸਾਹਿਬ ਤੇ ਲਿਆਉਣਾ ਚਾਹੁੰਦਾ। ਬੇਸ਼ੱਕ ਭਗਵੰਤ ਮਾਨ ਪ੍ਰਧਾਨ ਮੰਤਰੀ ਸੀਸਗੰਜ ਸਾਹਿਬ ਇੱਥੇ ਗੁਰੂ ਕੇ ਮਹਿਲ ਦਰਬਾਰ ਸਾਹਿਬ ਮੱਥਾ ਨਾ ਟੇਕਣ ਆਉਣ, ਕੋਈ ਦਿੱਕਤ ਨਹੀਂ ਹੈ। ਇੱਕੋ ਗੱਲ ਹੈ ਵੀ ਜਿਹੜੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਚਾਂਦਨੀ ਚੌਂਕ 'ਚ ਔਰੰਗਜ਼ੇਬ ਨੂੰ ਕਹਿ ਗਏ ਆ, ਉਸ ਗੱਲ ਨੂੰ ਵਿਧਾਨ ਸਭਾ ਤੇ ਲੋਕ ਸਭਾ, ਪ੍ਰਸ਼ਾਸਨ ਤੇ ਅਦਾਲਤਾਂ 'ਚ ਲੈ ਆਉਣ। ਸੁਪਰੀਮ ਕੋਰਟ ਨੂੰ ਨਿਆਂ ਕੇਂਦਰ ਗੁਰੂ ਤੇਗ ਬਹਾਦਰ ਸਾਹਿਬ ਬਣਾਉਣ, ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ, ਮਾਤਾ ਗੁਜਰੀ ਹਵਾਈ ਅੱਡੇ ਦਾ ਨਾਂ ਰੱਖਿਆ ਜਾਏ ਇੰਦਰਾ ਗਾਂਧੀ ਦਾ ਨਾਂ ਬਦਲ ਕੇ, ਭਾਰਤ ਮਾਲਾ ਦਾ ਨਾਂ ਗੁਰੂ ਤੇਗ ਬਹਾਦਰ ਮਾਰਗ ਰੱਖਿਆ ਜਾਏ। ਮੰਨਾਂਗੇ ਅਸੀਂ ਕਿ ਤੁਸੀਂ ਵਾਕਈ ਕਰ ਰਹੇ ਹੋ। ਤੇ ਜੇ ਤੁਸੀਂ ਉਤਰਾ ਹੀ ਲੰਗਰਾਂ ਤੱਕ ਹੀ ਸਾਨੂੰ ਸੀਮਤ ਰੱਖਣਾ ਹੈ, ਕਾਲੀ ਸੂਚੀ ਸਿੱਖਾਂ ਦੀ ਖਤਮ ਕਰੋ, ਬੰਦੀ ਸਿੰਘ ਛੱਡੋ, ਮਨੁੱਖੀ ਅਧਿਕਾਰ ਕਹਿੰਦੇ ਨੇ, ਜਿੰਨੇ ਬੱਤੀ ਬੱਤੀ ਸਾਲ ਸਜ਼ਾ ਕੱਟ ਲਈ ਹੁਣ ਕਿਉਂ ਅੰਦਰ ਬੰਦ ਕੀਤੇ ਹੋਏ?
ਨਾ ਸਿੱਖਾਂ ਨੂੰ ਇਹ ਪਤਾ ਵੀ ਇਹਨਾਂ ਦਾ ਗੁਰੂ ਕੌਣ ਸੀ, ਕੌਣ ਨਹੀਂ ਸੀ। ਇਹ ਉਹਨੂੰ ਬ੍ਰਾਹਮਣਵਾਦ ਚਲਾਉਣਾ ਚਾਹੁੰਦੇ, ਵਿਪਰਵਾਦ ਚ। ਵਿਪਰਵਾਦ ਦੇ ਵਿੱਚ ਹੈਗਾ ਕਿ ਵਿਹਲੇ ਰਹੋ। ਹੁਣ ਇਹਦੇ ਵਿੱਚ ਇਹਨਾਂ ਨੇ ਕੀ ਕਰਿਆ? ਇੱਕ ਗੱਲ ਆ, ਮੈਂ ਮਾਰਕ ਕਰੇ ਹੋਏ ਨੇ ਸਾਰੇ, ਜਦ ਤੁਸੀਂ ਦੇਖੋਗੇ ਨਾ, ਇਹ ਸਾਰਾ ਪੀਲਾ ਪੀਲਾ ਸਾਰਾ ਗਲਤ ਹੈ, ਜਿੰਨੇ ਪੇਜ ਦੇਖੋਗੇ ਮਿਲ ਜਾਣਗੇ। ਇਹਦੇ ਵਿੱਚ ਇੱਕ ਗੱਲ ਮੈਂ ਕਿਤਾਬ ਦੇ ਵਿੱਚ ਐਗਜ਼ੈਕਟ ਸ਼ਬਦ ਵੀ ਦੱਸ ਦਾਂਗਾ। ਇੱਕ ਉਹਨਾਂ ਦੀ ਇਹ ਕੋਸ਼ਿਸ਼ ਹੈ ਦੱਸਣ ਦੀ ਵੀ ਸਿੱਖਾਂ ਦਾ ਨਾ ਕੋਈ ਇਤਿਹਾਸ ਹੈ, ਨਾ ਸਿੱਖਾਂ ਨੂੰ ਇਹ ਪਤਾ ਵੀ ਇਹਨਾਂ ਦਾ ਗੁਰੂ ਕੌਣ ਸੀ, ਕੌਣ ਨਹੀਂ ਸੀ।
ਕਿਉਂਕਿ ਇੱਕ ਇੱਕ ਗੁਰੂ ਸਾਹਿਬ ਦੇ ਮਹਿਲਾਂ ਦੇ ਮਹਿਲਾਂ ਦੇ ਨਾਮ, ਉਹਨਾਂ ਦੇ ਮਾਪਿਆਂ ਦੇ ਨਾਮ, ਉਹਨਾਂ ਦੇ ਬੇਟਿਆਂ ਦੇ ਨਾਮ ਕਈ ਕਈ ਲਿਖਤੇ ਵੀ ਆਹ ਵੀ ਸੀ, ਆਹ ਵੀ ਸੀ, ਆਹ ਵੀ ਸੀ, ਆਹ ਵੀ ਸੀ। ਇਹਨਾਂ ਨੂੰ ਪੁੱਛੋ ਵੀ ਤੁਹਾਨੂੰ ਤਾਂ ਰਾਮ ਦਾ ਪਤਾ ਵੀ ਉਹ ਦਸ਼ਰਥ ਦਾ ਬੇਟਾ ਸੀ, ਨਾ ਕਿਸੇ ਨੇ ਦੇਖਿਆ ਨਾ ਇਤਿਹਾਸ ਕਰਿਆ। ਤੁਹਾਨੂੰ ਤਾਂ ਰਾਮ ਦਾ ਪਤਾ ਵੀ ਰਾਮ ਜਨਮ ਭੂਮੀ ਹੈ, ਪਰ ਸਾਡੇ ਗੁਰੂਆਂ ਦਾ ਨਹੀਂ। ਇਹ ਕਿਵੇਂ ਸੰਭਵ ਹੈ ਕਿ ਤਿੰਨ ਹਜ਼ਾਰ ਸਾਲ ਪੁਰਾਣੀ ਗੱਲ ਤਾਂ ਲੋਕਾਂ ਦੇ ਸਾਹਮਣੇ ਠੀਕ ਪਤਾ ਹੋਵੇ ਤੇ ਤਿੰਨ ਸੌ ਸਾਲ ਪੁਰਾਣੀ ਜਾਂ ਚਾਰ ਸੌ ਸਾਲ ਪੁਰਾਣੀ ਨਾ ਪਤਾ ਹੋਵੇ? ਇਹ ਬੇਈਮਾਨੀ ਤੋਂ ਬਗੈਰ ਹੋ ਹੀ ਨਹੀਂ ਸਕਦਾ। ਅਗਲੀ ਗੱਲ, ਜਿਹੜੇ ਖੋਜ ਦੀ ਮੈਂ ਗੱਲ ਕਰਦਾ, ਇੱਕ ਇਹਨਾਂ ਨੇ ਕਿਹਾ ਅਰਬੀ ਫਾਰਸੀ ਦੇ ਸਰੋਤ ਸਾਡੇ ਕੋਲ ਜਿਹੜੇ ਸਰੋਤ ਨੇ, ਜੇ ਕਿਸੇ ਨੇ ਖੋਜ ਕਰਨੀ ਆ ਸਿੱਖ ਇਤਿਹਾਸ ਤੇ, ਇੱਕ ਤਾਂ ਗੁਰਬਾਣੀ ਹੈ। ਹੁਣ ਜੇ ਤੁਸੀਂ ਦਸਮ ਗ੍ਰੰਥ ਨਾਲ ਕੋਈ ਕੋਈ ਮੈਨੂੰ ਕਹੇ ਜਿੰਨਾ ਮਰਜ਼ੀ, ਜੇ ਦਸਮ ਗ੍ਰੰਥ ਨਾਲ ਖੋਜ ਕਰੋਗੇ ਤਾਂ ਬ੍ਰਾਹਮਣਵਾਦੀ ਵਿਪਰਵਾਦੀ ਖੋਜ ਕਰੋਗੇ, ਜੇ ਗੁਰੂ ਗ੍ਰੰਥ ਸਾਹਿਬ ਨਾਲ ਖੋਜ ਕਰੋਗੇ ਤਾਂ ਤੁਸੀਂ ਸਿੱਖੀ ਦੀ ਖੋਜ ਕਰੋਗੇ। ਇਹ ਉਹਨੂੰ ਵੀ ਤੁਸੀਂ ਕਹੋਗੇ ਇਹ ਤਾਂ ਗ੍ਰੰਥ ਹੈ ਜੀ, ਕਿਉਂਕਿ ਤੁਸੀਂ ਉਹਨੂੰ ਮੰਨ ਲਿਆ। ਹਾਲਾਂਕਿ ਜਦ ਇੱਥੇ ਉਹ ਬੇਅਦਬੀ ਦਾ ਰੌਲਾ ਪਿਆ ਸੀ ਕਿਸਾਨ ਅੰਦੋਲਨ ਤੇ, ਤੇ ਉਹ ਗ੍ਰੰਥ ਦਾ ਮੈਂ ਇਤਿਹਾਸ ਪੜ੍ਹਿਆ, ਉਹ ਕਹਿੰਦੇ ਜੀ ਬਿਹਾਰ ਦੇ ਵਿੱਚ ਕਿਸੇ ਸਾਧੂ ਕੋਲੇ ਇਹ ਉੱਨੀ ਸੌ ਦੇ ਵਿੱਚ ਮਿਲਿਆ ਸਾਨੂੰ, ਉੱਨੀ ਸੌ 'ਚ, ਵੀਹਵੀਂ ਸਦੀ 'ਚ। ਉਹ ਤੋਂ ਗਾਹਾਂ ਉਹ ਖਰੜਾ ਛਾਪਿਆ ਤੇ ਉਹਨੂੰ ਇਹ ਆ ਬਣਾਈ ਜਾਂਦੇ ਨੇ ਵੀ ਇਹ ਤਾਂ ਦਸਮ ਗ੍ਰੰਥ ਹੈ, ਹਿੱਸਾ ਲਿਖਿਆ ਹੋਇਆ ਇਤਿਹਾਸ ਉਹਦਾ। ਹੁਣ ਜਿਹੜੀ ਗੱਲ ਮੈਂ ਕਹਿੰਦਾ, ਇਹ ਇਤਿਹਾਸ ਦੇ ਵਿੱਚ ਉਹਨਾਂ ਨੇ ਕੋਸ਼ਿਸ਼ ਕਰੀ ਹੈ ਥਾਂ ਥਾਂ ਤੇ ਵੀ ਗੁਰੂਆਂ ਦੇ ਨਾਂ ਤਾਂ ਕੋਈ ਨੌ ਥੇ ਪੜਾ ਸੀ, ਲੁਟੇਰੇ ਸੀਗੇ, ਮੂਰਤੀ ਪੂਜਾ ਕਰਦੇ ਸੀਗੇ, ਤੇ ਉਹਨਾਂ ਦੇ ਕਰੈਕਟਰ ਦੇ ਉੱਤੇ ਵੀ ਬੜੇ ਵੱਡੇ ਵੱਡੇ ਸਵਾਲ ਖੜ੍ਹੇ ਕਰੇ ਹੋਏ ਨੇ। ਗੁਰਬਾਣੀ ਦੀਆਂ ਤੁਕਾਂ ਗਲਤ ਲਿਖੀਆਂ ਨੇ, ਮਨ ਮਰਜ਼ੀ ਨਾਲ ਲਿਖੀਆਂ ਨੇ, ਜੋ ਉਹਨਾਂ ਨੇ ਕਰਿਆ ਉਹਦੇ ਉਲਟ ਇਹ ਲਿਖਿਆ ਇਹਦੇ ਵਿੱਚ। ਕਿਵੇਂ? ਜਿਵੇਂ ਉਹਨਾਂ ਨੇ ਲਿਖਿਆ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜਦ ਗਵਾਲੀਅਰ ਦੇ ਕਿਲ੍ਹੇ ਚੋਂ ਵਾਪਸ ਆ ਗਏ ਤਾਂ ਉਹਨਾਂ ਨੇ ਜਹਾਂਗੀਰ ਦੀ ਫੌਜ ਦੀ ਇੱਕ ਟੁਕੜੀ ਦੇ ਸਿਪਾਹ ਸਲਾਰ ਬਣੇ, ਉਹਦੀ ਨੌਕਰੀ ਕਰੀ। ਛੱਡੋ ਤੁਸੀਂ ਵੀ ਕੌਣ ਇਤਿਹਾਸ ਪੜ੍ਹਿਆ, ਕੌਣ ਨਹੀਂ, ਕੌਣ ਕਿੰਨਾ ਪੜ੍ਹਿਆ, ਕਿਹੜਾ। ਤੁਹਾਨੂੰ ਸਾਰੇ ਸਿੱਖ ਇਤਿਹਾਸ ਚੋਂ ਜਿਹੜੇ ਹਿੰਦੂ ਨੇ ਨਿਰਪੱਖ ਜਾਂ ਮੁਸਲਮਾਨ ਨਿਰਪੱਖ ਨੇ, ਉਹਨਾਂ ਨੂੰ ਲੱਗਦਾ ਵੀ ਇਹ ਸੱਚਮੁੱਚ ਹੀ ਗੁਰੂ ਸਾਹਿਬ ਨੇ ਨੌਕਰੀ ਕਰੀ ਹੋਊਗੀ। ਜਿਹੜੀ ਗੱਲ ਐਂ ਲੱਗਦਾ ਵੀ ਹੋ ਹੀ ਨਹੀਂ ਸਕਦਾ, ਤੁਸੀਂ ਕਹਿ ਦਿਓ, ਕਹਿਣ 'ਚ ਕੀ ਹੈ। ਆ ਸੇਵਾ ਸਿੰਘ ਠੀਕਰੀਵਾਲ ਨੂੰ ਗੜਵੀ ਚੋਰ ਕਹਿ ਕੇ ਸਜ਼ਾ ਦੇਣ ਲੱਗੇ ਸੀ। ਸੋ ਇਸ ਕਰਕੇ ਕੋਈ ਖਾਸ ਗੱਲ ਨਹੀਂ। ਮੇਰੇ ਤੇ ਕੇਸ ਬਣਾਤਾ ਸੀ, ਜੱਜ ਸਾਹਿਬ ਬੈਠੇ ਨੇ, ਜੁਡੀਸ਼ਰੀ ਨੇ ਸਾਡੀ ਜ਼ਬਾਨ ਜੂੰਤ ਕਰੀ ਤੇ ਵੀ ਇਹ ਤਾਂ ਜੀ ਆਪਣਾ ਆਰਮਡ ਫੋਰਸ ਦੇ ਵਿੱਚ ਰਿਬੇਲੀਅਨ ਕਰਾ ਕੇ, ਵਿਦਰੋਹ ਕਰਾ ਕੇ ਇਹ ਸਰਕਾਰ ਦਾ ਤਖਤਾ ਬਦਲਣਾ ਚਾਹੁੰਦਾ, ਪਲਟਣਾ ਚਾਹੁੰਦਾ। ਇਸ ਫੈਕਟ। ਗੁਰਦਾਸਪੁਰ ਸੀ ਮੈਂ, ਮੇਰੇ ਇਕੱਲੇ ਤੇ ਨਹੀਂ ਸੀ, ਹੋਰਾਂ ਤੇ ਵੀ ਸੀ। ਪ੍ਰਿੰਸੀਪਲ ਸੁਜਾਨ ਸਿੰਘ ਤੇ ਬੜੇ ਬੰਦੇ ਸੀਗੇ। ਚਲੋ, ਕਹਿਣ ਦਾ ਮੇਰਾ ਮਤਲਬ ਹੈ ਕਿ ਇਹ ਇਹ ਕਰਦੇ ਨੇ। ਦੂਜਾ, ਜਿਵੇਂ ਇਹ ਕਿਹਾ ਇਸ ਕਿਤਾਬ ਦੇ ਵਿੱਚ ਕਿ ਰਾਮ ਰਾਏ ਨੂੰ ਗੱਦੀ ਕਿਉਂ ਨਹੀਂ ਮਿਲੀ, ਇਹ ਇਕੱਲਾ ਸਾਡੇ ਮਨ ਮਸਤਕ 'ਚ ਨਹੀਂ, ਇਹ ਇਤਿਹਾਸਕ ਘਟਨਾ ਹੈ ਕਿ ਰਾਮ ਰਾਏ ਮੁਗਲ ਸ਼ਾਸਕ ਦੇ ਦਰਬਾਰ 'ਚ ਗਏ, ਉੱਥੇ ਉਹਨਾਂ ਨੇ ਇਤਰਾਜ਼ ਕਰਿਆ ਕਾਜ਼ੀਆਂ ਨੇ ਕਿ ਜੀ ਇਹਨਾਂ ਦੇ ਗੁਰੂ ਗ੍ਰੰਥ ਸਾਹਿਬ 'ਚ ਤਾਂ ਲਿਖਿਆ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਤੇ ਉਹ ਕਹਿੰਦਾ ਨਹੀਂ ਜੀ, ਉਹ ਅਸਲ 'ਚ ਬੇਈਮਾਨ ਕੀ ਆ, ਮੁਸਲਮਾਨ ਐਵੇਂ ਗਲਤ ਪੜ੍ਹਿਆ ਜਾ ਰਿਹਾ। ਉਹਨੂੰ ਗੁਰਗੱਦੀ ਮਿਲੀ ਨਹੀਂ। ਇਹਨਾਂ ਨੇ ਇਹਦੇ ਵਿੱਚ ਲਿਖਿਆ, ਹੁਣ ਤੁਸੀਂ ਆਪੇ ਸੋਚ ਲਿਓ, ਮੈਂ ਤਾਂ ਹੈਰਾਨ ਹਾਂ ਸਿੱਖ, ਜਦ ਮੈਂ ਕਹਿਣਾ ਨਾ ਸੱਚਮੁੱਚ ਸਿੱਖਾਂ ਨੂੰ ਸਮਝ ਨਹੀਂ ਆਉਂਦੀ ਵੀ ਕੀ ਕਹਿ ਗਏ। ਇਹ 'ਚ ਲਿਖਿਆ ਰਾਮ ਰਾਏ ਗੁਰੂ ਪੁੱਤਰ ਸੀ, ਪਰ ਦਾਸੀ ਦੇ ਪੇਟੋਂ ਜੰਮਿਆ ਸੀ। ਤੁਸੀਂ ਸੁਣ ਲਓ ਗੱਲ, ਜੇ ਐਡੀ ਵੱਡੀ ਗੱਲ ਸੁਣਨੀ ਹੈ। ਦਾਸੀ ਦੇ ਪੇਟੋਂ ਗੁਰੂ ਪੁੱਤਰ ਸੀ, ਦਾਸੀ ਦੇ ਪੇਟੋਂ ਜੰਮਿਆ ਸੀ। ਬਸ ਫਿਰ ਹੁਣ ਤੁਸੀਂ ਉਹ ਸਿੱਧਾ ਕਿਉਂ ਲਿਖਣੀ? ਉਹ ਤਾਂ ਸ਼ੈਤਾਨ ਜਿਹੜਾ ਨਾ ਬਾਣੀਆ ਹੈ, ਪੰਡਤ ਹੈ, ਉਹ ਤਿੱਖਾ ਬੜਾ ਹੁੰਦਾ। ਇਹ ਭੁਲੇਖਾ ਨਹੀਂ ਆਪਾਂ ਕਹੇ ਵੀ ਉਹ ਮੂਰਖ ਹੁੰਦੇ ਨੇ। ਵਿਦਵਤਾ 'ਚ ਉਹਨਾਂ ਦਾ ਕੋਈ ਸਾਨੀ ਨਹੀਂ ਅੱਜ ਵੀ। ਮੈਨੂੰ ਕਈ ਕਹਿੰਦੇ ਨੇ ਵੀ ਆ ਤੁਹਾਡੇ ਇੰਨੇ ਕਿਵੇਂ ਆਈ ਜਾਂਦੇ ਨੇ, ਮੈਂ ਸਾਡਾ ਕੰਮ ਹੀ ਪੜ੍ਹਨਾ। ਸਵਾਲ ਇਹ ਹੈ ਵੀ ਉਹ ਵਿਦਵਤਾ ਵਰਤਦੇ ਕਾਹਦੇ ਵਾਸਤੇ? ਹੁਣ ਤੁਸੀਂ ਸੋਚ ਲਓ ਵੀ ਜੇ ਐਡੀ ਵੱਡੀ ਊਂ ਤਾਂ ਤੁਸੀਂ ਗੰਡਾਸੇ ਲੈ ਕੇ ਖੜ੍ਹ ਜਾਂਦੇ ਹੋ, ਤਲਵਾਰਾਂ ਲੈ ਕੇ। ਇਹ ਸ਼੍ਰੋਮਣੀ ਕਮੇਟੀ ਨੇ ਛਾਪੀ ਹੈ।
ਦੇਖੋ, ਜਿਸ ਤਰ੍ਹਾਂ ਦੇ ਅਹ, ਪਹਿਲੀ ਗੱਲ ਤਾਂ ਇਹ ਅਹ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਕਾਬਜ਼ ਲੋਕ ਨੇ, ਉਹ ਆਪਣਾ ਇਤਿਹਾਸ ਹੀ ਦੁਹਰਾ ਰਹੇ ਨੇ। ਉਹ ਪਤਾ ਨਹੀਂ ਕੀ ਗੁਰੂ ਦੀ ਕਰੋਪੀ ਆ ਵੀ ਜਦੋਂ ਸ਼ਤਾਬਦੀਆਂ ਆਉਂਦੀਆਂ ਨੇ ਉਦੋਂ ਆਰਾ ਜਿਹੜਾ ਜਥੇਦਾਰਾਂ ਤੇ ਚੱਲਦਾ। ਭਾਈ ਸਾਹਿਬ ਭਾਈ ਰਣਜੀਤ ਸਿੰਘ ਹੋਰਾਂ ਤੇ ਵੀ ਜਦੋਂ ਖਾਲਸੇ ਦਾ ਤਿੰਨ ਸੌ ਸਾਲਾ ਮਨਾਇਆ ਉਦੋਂ ਚੱਲਿਆ, ਤੇ ਹੁਣ ਗਿਆਨੀ ਰਘਬੀਰ ਸਿੰਘ ਹੋਰਾਂ ਦੇ। ਸੋ ਇਸ ਤਰ੍ਹਾਂ ਇਹਨਾਂ ਸ਼ਤਾਬਦੀਆਂ ਦੇ ਸਮੇਂ ਇਸ ਤਰ੍ਹਾਂ ਜਥੇਦਾਰ ਸਾਹਿਬਾਨਾਂ ਦੇ ਪ੍ਰੈਸ਼ਰ, ਉਹਨਾਂ ਤੇ ਦਬਾਅ, ਉਹਨਾਂ ਨੂੰ ਛੁੱਟੀ ਤੇ ਜਾਣ ਲਈ ਮਜਬੂਰ ਕਰਨਾ, ਮੈਂ ਸਮਝਦਾ ਕਿਸੇ ਤਰ੍ਹਾਂ ਵੀ ਪੰਥਕ ਹਿੱਤ 'ਚ ਨਹੀਂ ਹੁੰਦਾ।
ਅਕਾਲ ਤਖਤ ਸਾਹਿਬ ਦੇ
ਔਰ ਐਸੇ ਸਮੇਂ ਤਾਂ ਸੁਹਾਵਣੇ ਬਣਾਉਣੇ ਚਾਹੀਦੇ ਨੇ, ਐਸੇ ਸਮੇਂ ਤਾਂ ਪਿਆਰ ਤੇ ਅਹ, ਅਹ, ਇਤਫਾਕ ਦਾ ਵਾਤਾਵਰਨ ਬਣਾਉਣੇ ਚਾਹੀਦੇ ਨੇ। ਔਰ ਮੈਂ ਸਮਝਦਾ ਇਹਦੇ ਵਿੱਚ ਕਿਤੇ ਨਾ ਕਿਤੇ ਘਾਟ SGPC ਦੀ ਰਹੀ, ਜਿਹਦੇ ਕਰਕੇ ਅਸੀਂ ਪੰਜਾਬ ਦਾ ਮਾਹੌਲ ਵੀ ਤਣਾਅ ਵਾਲਾ ਬਣਾ ਬੈਠੇ, ਪੰਜਾਬ ਦੇ ਵਿੱਚ ਵੀ ਟਕਰਾਅ, ਪੰਥਕ ਧਿਰਾਂ 'ਚ ਵੀ ਟਕਰਾਅ। ਮਤਲਬ ਕੇਵਲ ਤੇ ਕੇਵਲ ਇੱਕ ਧੜੇ ਦੀ ਕਮੇਟੀ ਬਣਾ ਕੇ ਇਹਨਾਂ ਸਮਾਗਮਾਂ ਨੂੰ ਮਨਾਉਣ ਲਈ SGPC ਨੇ ਯਾਨੀ ਏਕਤਾ ਕਰਨ ਦੀ ਥਾਂ, ਸਾਂਝੀ ਵਾਲਤਾ ਦੇ ਮਹਾਨ ਉਪਦੇਸ਼ ਤੇ ਚੱਲਣ ਦੀ ਥਾਂ ਅਨੇਕਤਾ ਵੱਲ ਅਹ, ਤੁਰੇ ਨੇ, ਜਿਹੜਾ ਪੰਜਾਬ ਲਈ, ਪੰਥ ਲਈ ਨੁਕਸਾਨਦਾਇਕ ਆ। ਔਰ ਪੰਜਾਬ ਸਰਕਾਰ ਨੇ ਵੀ ਉਹ ਉਸੇ ਰਾਹ ਤੇ ਚੱਲ ਕੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੰਬੋਧਨ ਵੀ ਪੰਜਾਬ ਸਰਕਾਰ, ਜਦ ਕਿ ਸਮਾਗਮ ਜਿਹੜੇ ਆ ਉਹ ਤੇਈ ਤੋਂ ਉਨੱਤੀ ਤੱਕ ਦੇ ਆ, ਵੀ ਤੁਸੀਂ ਕੀ ਕਹਿਣਾ ਚਾਹੁੰਦੇ ਵੀ ਇਸ ਉਹ ਕਹਿੰਦੇ ਵੀ ਪੰਜਾਬ ਸਰਕਾਰ ਸੰਗਤ ਨੂੰ ਵੀ ਗੁੰਮਰਾਹ ਕਰ ਰਹੀ, ਸੰਗਤ ਨਾ ਆਵੇ, ਵੀ ਪੰਜਾਬ ਸਰਕਾਰ ਦੇ ਜਿਹੜੇ ਮਨਸ਼ੇ ਆ ਉਹ ਠੀਕ ਨੇ।
ਮੈਂ ਸਮਝਦਾ ਕਿ ਜਥੇਦਾਰ ਸਾਹਿਬ ਨੂੰ ਇਹਨਾਂ ਵਿਵਾਦਾਂ ਤੋਂ ਦੂਰ ਹੀ ਰਹਿਣ ਦੀ ਲੋੜ ਆ ਔਰ ਬਲਕਿ ਵਿਵਾਦ ਘਟਾਉਣ ਵਿੱਚ ਰੋਲ ਅਦਾ ਕਰਨਾ ਚਾਹੀਦਾ, ਕਿਉਂਕਿ ਅੱਜ ਸਾਡੀ ਸਭ ਤੋਂ ਵੱਡੀ ਤਰਾਸਦੀ ਆ ਕਿ ਅਸੀਂ ਸ਼ਤਾਬਦੀ ਸਮਾਗਮਾਂ ਵਿੱਚ ਇੱਕ ਦੂਜੇ ਤੇ ਚਿੱਕੜ ਉਛਾਲਣ 'ਚ ਲੱਗ ਗਏ, ਇੱਕ ਦੂਜੇ ਤੇ ਦੂਸ਼ਣਬਾਜ਼ੀ 'ਚ ਲੱਗ ਗਏ, ਜਦੋਂ ਕੋਈ ਜ਼ਰੂਰਤ ਸੀ ਮਤਲਬ ਇੱਕ ਸੁਖਾਵਾਂ ਸੁਹਾਵ ਸੁਹਾਵਣਾ ਔਰ ਏਕਤਾ ਦਾ, ਪਿਆਰ ਦਾ ਵਾਤਾਵਰਨ ਬਣਾਉਣ ਦੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜਨੇਊ ਪਹਿਨਦੇ ਨਹੀਂ ਸੀ, ਇਹਦੇ ਬਾਵਜੂਦ ਜਨੇਊ ਦੀ ਰਾਖੀ ਲਈ ਉਹਨਾਂ ਨੇ ਸ਼ਹਾਦਤ ਦਿੱਤੀ। ਸੋ ਮਤਲਬ ਅੱਜ ਜੇ ਅਸੀਂ ਉਹਨਾਂ ਦੇ ਸ਼ਤਾਬਦੀ ਸਮਾਗਮਾਂ ਤੇ ਇੱਕ ਦੂਜੇ ਤੇ ਚਿੱਕੜ ਉਛਾਲੀ 'ਚ ਲੱਗ ਗਏ, ਇੱਕ ਦੂਜੇ ਤੇ ਦੂਸ਼ਣਬਾਜ਼ੀ 'ਚ ਲੱਗ ਗਏ, ਤਾਂ ਮੈਂ ਸਮਝਦਾ ਇਹ ਬੜਾ ਵੱਡਾ ਅਨਿਆਂ ਹੋਏਗਾ ਗੁਰੂ ਸਾਹਿਬ ਦੇ ਉਸ ਮਾਰਗ ਤੇ ਚੱਲਣ ਲਈ ਜਿਹੜੀ ਪ੍ਰੇਰਨਾ ਸਾਨੂੰ ਦੇ ਕੇ ਗਏ ਨੇ। ਔਰ ਸਭ ਤੋਂ ਵੱਡੀ ਗੱਲ ਆ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜਾ ਜੀਓ ਔਰ ਜੀਣੇ ਦੋ, ਭੈ ਕਾਹੂ ਕੋ ਦੇਤ ਨ ਹੈ, ਨਾ ਭੈ ਮਾਨ ਟਾਲ, ਨਾ ਡਰਨਾ ਨਾ ਡਰਾਉਣਾ, ਇਹ ਜਿਹੜਾ ਸੰਦੇਸ਼ ਹੈ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ, ਇਹ ਅੱਜ ਬੜੀ ਲੋੜ ਆ, ਕਿਉਂਕਿ ਪੰਜਾਬ ਵਿੱਚ ਇੱਕ ਸਹਿਮ ਦਾ, ਡਰ ਦਾ, ਭੈ ਦਾ ਮਾਹੌਲ ਬਣਿਆ ਹੋਇਆ ਔਰ ਫਿਰੌਤੀਆਂ, ਡਕੈਤੀਆਂ, ਕਬਜ਼ੇਬਾਜ਼ੀ, ਕਤਲੋ ਗਾਰਤ ਦਾ ਮਾਹੌਲ ਬਣਿਆ ਹੋਇਆ। ਔਰ ਐਸੇ ਮਾਹੌਲ ਤੋਂ ਨਿਕਲਣ ਲਈ, ਐਸੇ ਮਾਹੌਲ ਨੂੰ ਤੋੜਨ ਲਈ, ਸ਼ਾਂਤੀ ਤੇ ਪਿਆਰ ਦਾ ਵਾਤਾਵਰਨ ਲਿਆਉਣ ਲਈ ਸਾਨੂੰ ਗੁਰੂ ਸਾਹਿਬ ਦਾ ਜਿਹੜਾ ਉਪਦੇਸ਼ ਆ, ਭੈ ਕਾਹੂ ਕੋ ਦੇਤ ਨ ਹੈ, ਨਾ ਭੈ ਮਾਨ ਟਾਲ, ਲੋਕਾਂ ਤੱਕ ਪਹੁੰਚਾਉਣ ਦੀ ਲੋੜ ਆ।
ਲਾਸਟ ਦੇ ਵਿੱਚ ਪ੍ਰਧਾਨ ਜੀ,